ਬਿਆਸ ਦਰਿਆ ਦੇ ਵਿੱਚ ਵੱਧ ਪਾਣੀ ਵਗਣ ਦੇ ਨਾਲ ਕਿਸਾਨਾਂ ਦੀਆਂ ਫਸਲਾਂ ਡੁੱਬ ਗਈਆਂ ਨੇ। ਦਰਿਆ ਦੇ ਵਿੱਚ ਪੈਂਦੇ ਮੰਡ ਇਲਾਕੇ ਦੇ 16 ਤੋਂ ਵੱਧ ਪਿੰਡਾਂ ਦੇ ਕਿਸਾਨ ਪ੍ਰਭਾਵਿਤ ਹੋਏ ਨੇ। ਬਾਊਪੁਰ ਪਿੰਡ ਨੇੜੇ ਲਾਏ ਗਏ ਐਡਵਾਂਸ ਬੰਨ ਦੇ ਵਿੱਚ 100 ਫੁੱਟ ਤੋਂ ਵੱਧ ਪਾੜ ਪੈਣ ਦੇ ਨਾਲ ਕਿਸਾਨਾਂ ਦੀਆਂ ਹਜ਼ਾਰਾਂ ਏਕੜ ਫਸਲਾਂ ਤਬਾਹ ਹੋ ਗਈਆਂ ਨੇ। ਜਿਹੜੇ ਪਿੰਡ ਪਾਣੀ ਦੇ ਨਾਲ ਘਿਰੇ ਹੋਏ ਨੇ, ਉਹਨਾਂ ਦੇ ਵਿੱਚ ਬਾਊਪੁਰ, ਭੈਣੀ ਬਹਾਦਰ, ਕਾਦਰ ਬਖਸ਼, ਬਾਊਪੁਰ ਜਦੀਦ, ਬਾਊਪੁਰ ਕਦੀਮ ਤੇ ਹੋਰ ਵੀ ਅਨੇਕਾਂ ਪਿੰਡ ਸ਼ਾਮਲ ਨੇ, ਜਿੱਥੇ ਲਗਾਤਾਰ ਰਾਹਤ ਕਾਰਜ ਇਹਨਾਂ ਟੀਮਾਂ ਦੇ ਵੱਲੋਂ ਪਹੁੰਚਾਏ ਜਾ ਰਹੇ ਨੇ। ਰਾਜ ਸਭਾ ਮੈਂਬਰ ਸੰਤ ਬਲਬੀਰ ਸਿੰਘ ਸੀਚੇਵਾਲ ਨੇ ਆਪਣੇ ਸੇਵਾਦਾਰਾਂ ਦੇ ਨਾਲ ਹੜ੍ਹ ਪ੍ਰਭਾਵਿਤ ਪਿੰਡਾਂ ਦਾ ਦੌਰਾ ਕੀਤਾ ਹੈ। ਪਾਣੀ ਦੇ ਵਿੱਚ ਘਿਰੇ ਕਿਸਾਨਾਂ ਨੂੰ ਘਰਾਂ ਦੇ ਵਿੱਚੋਂ ਸੁਰੱਖਿਅਤ ਕੱਢਣ ਤੇ ਉਹਨਾਂ ਨੂੰ ਖਾਣਾ ਪਹੁੰਚਾਉਣ ਦੇ ਲਈ ਸੰਤ ਸੀਚੇਵਾਲ ਨੇ ਆਪਣੀਆਂ ਦੋ ਕਿਸ਼ਤੀਆਂ ਮੁਹੱਈਆ ਕਰਵਾਈਆਂ। ਐਡਵਾਂਸ ਬੰਨ ਨੂੰ ਮਜ਼ਬੂਤ ਕਰਨ ਦੇ ਲਈ ਵੀ ਸੰਤ ਸੀਚੇਵਾਲ ਦੇ ਵੱਲੋਂ ਕਿਸਾਨਾਂ ਦੀ ਮਦਦ ਦੇ ਲਈ ਐਕਸਾਵੇਟਰ ਮਸ਼ੀਨ ਭੇਜੀ ਗਈ। ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਨਜ਼ਰ ਆ ਰਿਹਾ ਹੈ ਕਿ ਕਿੰਨੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਨੇ ਹੜ੍ਹਾਂ ਦੀ ਮਾਰ ਝੱਲਣ ਦੇ ਲਈ ਮਜਬੂਰ ਹੋਏ ਨੇ, ਉਹਨਾਂ ਦੇ ਲਈ ਖਾਣ ਪੀਣ ਤੇ ਪੀਣ ਦੇ ਲਈ ਪਾਣੀ ਮੁਹੱਈਆ ਕਰਵਾਇਆ ਜਾ ਰਿਹਾ ਹੈ ਤੇ ਸੰਤ ਬਲਵੀਰ ਸੀਚੇਵਾਲ ਖੁਦ ਉਹਨਾਂ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰ ਰਹੇ ਨੇ। ਹੋਰ ਕੀ ਕੁਝ ਕਹਿਣਾ ਸੀ ਬਲਵੀਰ ਸਿੰਘ ਸੀਚੇਵਾਲ ਦਾ, ਤੁਸੀਂ ਵੀ ਸੁਣੋ।
ਹਾਲਾਤ ਤਾਂ ਤਕਰੀਬਨ ਜਿਹੜੇ ਹੈਗੇ ਲਗਾਤਾਰ 6 ਦਿਨ ਤੋਂ ਅਸੀਂ ਇੱਥੇ ਰੈਗੂਲਰ ਆ ਰਹੇ ਹਾਂ ਤੇ ਬੰਨ ਜਦੋਂ ਤੋਂ ਜਿਹੜਾ ਟੈਂਪਰੇਰੀ ਬੰਨ ਸੀ ਟੁੱਟਾ, ਉਹਦੇ ਨਾਲ ਪਾਣੀ ਸਾਰੇ ਏਰੀਏ ਦੇ ਵਿੱਚ ਫਿਰ ਗਿਆ। ਤਕਰੀਬਨ ਇਹ ਚਾਰ ਚੁਫੇਰੇ ਦੋਹੀਂ ਪਾਸੇ ਇਹਦੇ ਬਿਆਸ ਦਰਿਆ ਵਗਦਾ ਤੇ ਤਕਰੀਬਨ 17 ਕੁ ਪਿੰਡਾਂ ਦੀ ਪੈਲੀ ਆ, ਤਕਰੀਬਨ 550 ਘਰ ਆ ਇਹਦੇ ਵਿੱਚ, ਜਿਹੜੇ ਵੱਖ-ਵੱਖ ਥਾਵਾਂ ਤੇ ਕੁਝ ਇਕੱਠੇ ਬੈਠੇ ਆ। ਸੋ ਉਹਨਾਂ ਦਾ ਪਤਾ ਲੈ ਕੇ ਆਏ ਆ, ਜਿੱਥੇ ਜਿਹੜੇ ਕੁਝ ਆਉਣਾ ਚਾਹੁੰਦੇ ਉਹਨਾਂ ਨੂੰ ਬਾਹਰ ਕੱਢ ਰਹੇ ਆ। ਬਾਕੀ ਜਿਹੜਾ ਰਾਸ਼ਨ ਤੇ ਜਾਂ ਉਹਨਾਂ ਲਈ ਪੱਠੇ, ਅਚਾਰ ਆ, ਪਾਣੀ ਆ, ਉਹਨਾਂ ਲਈ ਉਹ ਪਹੁੰਚਦਾ ਕਰ ਰਹੇ ਆ ਤਾਂ ਕਿ ਜਿਹੜਾ ਹੈ ਜਿਹੜੇ ਅੰਦਰ ਸਾਡੇ ਭੈਣ ਭਰਾ ਹੈਗੇ ਉਹਨਾਂ ਦੀ ਹੈਲਪ ਕੁਛ ਨਾ ਕੁਛ ਕਰ ਸਕੀਏ।
ਵੱਡੇ ਪੱਧਰ ਤੇ ਪਿੰਡ ਪ੍ਰਭਾਵਿਤ ਹੁੰਦੇ ਨੇ। 2023 ਦੇ ਵਿੱਚ ਵੀ ਦਿੱਕਤ ਆਈ ਹੈ ਇਹਨਾਂ ਨੂੰ, ਹੁਣ ਮੁੜ ਤੋਂ ਜਿਹੜਾ ਉਹ ਸਮੱਸਿਆ ਦੇ ਵਿੱਚ ਜੂਝ ਰਹੇ ਨੇ। ਪੱਕਾ ਹੱਲ ਕੋਈ?
ਨਹੀਂ, ਇਹਦਾ ਪੱਕਾ ਹੱਲ ਤਾਂ ਜਿਹੜਾ ਹੈਗਾ ਡਰੇਨਜ ਵਿਭਾਗ ਹੀ ਦੱਸ ਸਕਦਾ, ਕਿਉਂਕਿ ਉਹ ਉਹਨਾਂ ਦੇ ਹਿਸਾਬ ਦੇ ਨਾਲ ਏਰੀਆ ਨੂੰ ਜੋ ਜੋ ਉਹਨਾਂ ਨੂੰ ਗੱਲ ਕਰੀਦੀ ਆ ਤਾਂ ਉਹ ਕਹਿੰਦੇ ਜੀ ਹੈ ਹੀ ਪਾਣੀ ਵਾਲਾ ਏਰੀਆ, ਪੌਂਡ ਏਰੀਆ। ਤੇ ਪਰ ਜਿਹੜੇ ਇੱਥੇ ਰਹਿ ਰਹੇ ਆ, ਇਹਨਾਂ ਦਾ ਜਿਹੜਾ ਭਾਵੇਂ ਕੋਈ ਕਿਸੇ ਦੀ ਕੱਚੀ ਜ਼ਮੀਨ ਆ ਚਾਹੇ ਪੱਕੀ ਜ਼ਮੀਨ ਆ, ਸਾਰੇ ਪ੍ਰਭਾਵਿਤ ਆ, ਕਿਸਾਨ ਆ ਜੁੜੇ ਹੋਏ ਆ, ਚਾਹੇ ਕਿਸੇ ਦੀ ਚਾਰ ਕਨਾਲਾਂ ਜ਼ਮੀਨ ਆ, ਉਹ ਉਹਦੇ ਉੱਤੇ ਆਪਣਾ ਗੁਜ਼ਾਰਾ ਕਰ ਰਿਹਾ। ਬਹੁਤ ਵੱਡਾ ਨੁਕਸਾਨ ਆ ਕਿਉਂਕਿ ਖੇਤੀ ਖਸਮਾਂ ਸੇਤੀ, ਤੇ ਜਦੋਂ ਖੇਤੀ ਦਾ ਇਹ ਹਾਲ ਹੋ ਜਾਵੇ ਤਾਂ ਫਿਰ ਅਸੀਂ ਹੁਣੇ ਇੱਕ ਬਜ਼ੁਰਗ ਨੂੰ ਉੱਥੇ ਮਿਲ ਕੇ ਆਏ ਆ, ਕਹਿੰਦੇ ਦੱਸਿਆ ਉਹਦੇ ਭਤੀਜੇ ਨੇ, ਕਹਿੰਦੇ ਅੰਕਲ ਉੱਥੇ ਗੇੜਾ ਮਾਰਿਆ, ਕਹਿੰਦੇ ਬਾਬਾ ਜੀ ਮੇਰਾ ਤਾਂ ਉੱਥੇ ਦੌਰਾ ਪੈ ਜਾਊਗਾ, ਮੈਂ ਉੱਥੇ ਜਾ ਨਹੀਂ ਸਕਦਾ। ਕਿਉਂਕਿ ਜਦੋਂ ਕਿਸਾਨ ਦੀ ਜਿਹੜੀ ਹੈਗੀ ਆ ਪੱਕਣ ਵਾਲੀ ਖੇਤੀ ਨੂੰ ਮਾਰ ਪੈ ਜਾਏ ਤੇ ਬੜਾ ਦੁਖਦਾਈ ਹੁੰਦਾ, ਕਿਉਂਕਿ ਕਿਸਾਨਾਂ ਵਾਸਤੇ, ਕਿਉਂਕਿ ਹੋਰ ਇਹਨਾਂ ਦਾ ਕੋਈ ਸਾਧਨ ਨਹੀਂ ਹੁੰਦਾ ਜਿਹਦੇ ਨਾਲ ਰੁਜ਼ਗਾਰ ਹੋਵੇ। ਬਾਕੀ ਜਿਹੜੇ ਪਸ਼ੂ ਆ ਉਹ ਉਹਨਾਂ ਦੇ ਹੈਗੇ, ਉਹਨਾਂ ਨੂੰ ਚਾਰਾ ਪਾਣੀ ਜਿਹੜਾ ਹੈਗਾ ਅਸੀਂ ਪਹੁੰਚਾ ਰਹੇ ਹਾਂ।
ਸੈਂਕੜੇ ਏਕੜ ਫਸਲ ਬਰਬਾਦ ਹੋਈ ਹੈ, ਕੋਈ ਸਰਕਾਰ ਕੋ ਕੋਈ ਰਾਹਤ ਪ੍ਰਦਾਨ ਕਰਵਾਉਣ ਜਾ ਰਹੇ ਹੋ?
ਅਸੀਂ ਬੇਨਤੀ ਕਰ ਸਕਦੇ ਸੀ ਉਹਨਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਵੀ ਜਿਹੜਾ ਹੈਗਾ ਇਹਨਾਂ ਦੀ ਗਿਰਦਾਵਰੀ ਕਰਕੇ ਇਹਨਾਂ ਨੂੰ ਮੁਆਵਜ਼ਾ ਮਿਲਣਾ ਚਾਹੀਦਾ। ਖਾਸ ਕਰਕੇ ਇਹਨਾਂ ਦੀ ਜਿਹੜੀਆਂ ਬੈਂਕਾਂ ਦੇ ਜਿਹੜੇ ਲਿਮਟਾਂ ਉਹ ਜਿਹੜੀਆਂ ਹੈਗੀਆਂ ਰੁਕਣੀਆਂ ਚਾਹੀਦੀਆਂ, ਤਾਂ ਕਿ ਉਹਨਾਂ ਦੇ ਹੁਣ ਇਹਨਾਂ ਨੇ ਲਿਮਟ ਤੇ ਤਾਰ ਨਹੀਂ ਸਕਦੇ ਤੇ ਇਹਨਾਂ ਦਾ ਲਿਮਟ ਵੀ ਅੱਗੇ ਪੈਣੀ ਚਾਹੀਦੀ ਹੈ ਤੇ ਇਹਨਾਂ ਦਾ ਵਿਆਜ ਵੀ ਮਾਫ ਹੋਵੇ ਤਾਂ ਕਿ ਇਹ ਘੱਟੋ ਘੱਟ ਜਿਉਂਦੇ ਰਹਿ ਸਕਣ।